ਬੇहद ਹੀ ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਜੀਜੇ ਨੇ ਆਪਣੀ ਸਾਲੀ ਦੀ ਜਾਨ ਲਈ ਹੈ। ਇਸ ਦੇ ਪਿੱਛੇ ਦਾ ਕਾਰਨ ਇਹ ਸੀ ਕਿ ਸਾਲੀ ਇਸ ਜੀਜੇ ਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਬੇਦਰਦੀ ਦੇ ਨਾਲ ਜੀਜਾ ਜਦੋਂ ਆਪਣੀ ਸਾਲੀ ਦੇ ਕੋਲ ਪਹੁੰਚਦਾ ਹੈ ਤਾਂ ਸਿਰ ਤੇ ਬੰਨੇ ਪਰਨੇ ਦੇ ਨਾਲ ਹੀ ਉਸਨੇ ਜਾਨ ਲਈ ਹੈ। ਮੋਗਾ ਦੇ ਪਿੰਡ ਹਿੰਮਤਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਜੀਜੇ ਨੇ ਸਾਲੀ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ। ਵਿਆਹ ਤੋਂ ਇਨਕਾਰ ਕਰਨ ਤੋਂ ਬਾਅਦ ਜੀਜਾ ਤੈਸ਼ ਦੇ ਵਿੱਚ ਆ ਗਿਆ ਤੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਗਿਆ। ਮ੍ਰਿਤਕ ਸਾਲੀ ਦੀ ਪਛਾਣ ਸ਼ਰਨਜੀਤ ਕੌਰ ਦੇ ਵਜੋਂ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੇ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲਿਆ। ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਹੈ। ਦੱਸ ਦਈਏ ਕਿ ਜ਼ਿਲ੍ਹਾ ਬਰਨਾਲਾ ਦੇ ਭੋਲਾ ਸਿੰਘ ਦੀ ਲੜਕੀ ਅਮਨ ਕੌਰ ਵਿਆਹ 2014 ਦੇ ਵਿੱਚ ਹਰਦੀਪ ਸਿੰਘ ਹਿੰਮਤਪੁਰਾ ਦੇ ਨਾਲ ਹੋਇਆ ਸੀ। ਉਸ ਦੀ ਦੂਜੀ ਧੀ ਸ਼ਰਨਜੀਤ ਕੌਰ ਕਾਫੀ ਸਮੇਂ ਤੋਂ ਉਸ ਦੇ ਨਾਲ ਰਹਿ ਰਹੀ ਸੀ। ਇਸ ਦੇ ਕਾਰਨ ਜੀਜਾ ਅਤੇ ਸਾਲੀ ਦੇ ਵਿਚਕਾਰ ਨਾਜਾਇਜ਼ ਸਬੰਧ ਬਣ ਗਏ। ਹਰਦੀਪ ਸਿੰਘ ਆਪਣੀ ਸਾਲੀ ਸ਼ਰਨਜੀਤ ਦੇ ਨਾਲ ਵਿਆਹ ਕਰਵਾ ਕੇ ਉਸ ਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਸੀ, ਪਰ ਉਸਨੇ ਵਿਆਹ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਹਰਦੀਪ ਨੇ ਆਪਣੀ ਸਾਲੀ ਦੀ ਜਾਨ ਲਈ। ਪਤਾ ਲੱਗਿਆ ਕਿ ਮੁਲਜ਼ਮ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਸ਼ਰਨਜੀਤ ਇਸ ਦੁਨੀਆ ਤੋਂ ਚਲੀ ਗਈ ਹੈ, ਕਿਉਂਕਿ ਉਸ ਨੂੰ ਦਿਲ ਦਾ ਦੌਰਾ ਪਿਆ। ਇੰਨਾ ਹੀ ਨਹੀਂ, ਦੋਸ਼ੀ ਨੇ ਆਪਣੇ ਸਹੁਰੇ ਭੈਣੀ ਵਾਹੀਆ ਬਰਨਾਲੇ ਵਿਖੇ ਮ੍ਰਿਤਕਾ ਦਾ ਅੰਤਿਮ ਸੰਸਕਾਰ ਵੀ ਕਰਾ ਦਿੱਤਾ। ਪਰਿਵਾਰ ਨੂੰ ਸ਼ੱਕ ਹੋਇਆ ਕਿ ਸਾਡੀ ਲੜਕੀ ਨੂੰ ਖਤਮ ਕੀਤਾ ਗਿਆ, ਤਾਂ ਥੋੜੇ ਦਿਨਾਂ ਬਾਅਦ ਹਰਦੀਪ ਆਪਣੇ ਸਹੁਰੇ ਘਰ ਗਿਆ। ਉਸਨੇ ਸਹੁਰੇ ਵਾਲਿਆਂ ਨੂੰ ਦੱਸਿਆ ਕਿ ਉਸਨੇ ਹੀ ਸ਼ਰਨਜੀਤ ਨੂੰ ਖਤਮ ਕੀਤਾ ਹੈ। ਗੁੱਸੇ ਦੇ ਵਿੱਚ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਬਾਅਦ ਪਰਿਵਾਰ ਨੇ ਸਾਰੀ ਗੱਲ ਪੁਲਿਸ ਦੇ ਕੋਲ ਜਾ ਕੇ ਖੋਲ੍ਹ ਦਿੱਤੀ ਅਤੇ ਭੋਲਾ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਹੀ ਪੁਲਿਸ ਨੇ ਦੋਸ਼ੀ ਜੀਜੇ ਹਰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਮੁਕੱਦਮਾ ਦਰਜ ਹੋ ਚੁੱਕਿਆ ਹੈ। ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ ਇੱਕ ਦਿਨ ਦਾ ਰਿਮਾਂਡ ਹਾਸਲ ਹੋਇਆ, ਤਾਂ ਇਸੇ ਦੌਰਾਨ ਜੀਜੇ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਉਸ ਦੇ ਕੋਲੋਂ ਗਲਤੀ ਹੋ ਗਈ ਹੈ। ਬੀਤੇ ਕਈ ਸਾਲਾਂ ਤੋਂ ਇਹ ਅਫੇਅਰ ਚੱਲ ਰਿਹਾ ਸੀ, ਨਾਜਾਇਜ਼ ਸਬੰਧ ਸਨ ਦੋਨਾਂ ਦੇ। ਨਾ ਤਾਂ ਭੈਣ ਨੂੰ ਹੀ ਸ਼ਰਮ ਆਈ ਕਿ ਉਹ ਆਪਣੀ ਭੈਣ ਦਾ ਘਰ ਪੱਟ ਰਹੀ ਹੈ ਤੇ ਨਾ ਹੀ ਇਸ ਜੀਜੇ ਨੂੰ ਕਿ ਉਹ ਆਪਣੀ ਪਤਨੀ ਦੇ ਨਾਲ ਐਡਾ ਵੱਡਾ ਧੋਖਾ ਕਰਨ ਦੇ ਨਾਲ-ਨਾਲ ਉਹਨਾਂ ਦਾ ਸਾਰਾ ਪਰਿਵਾਰ ਵੀ ਉਜਾੜ ਰਿਹਾ ਹੈ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਤੇ ਕੀ ਕਾਰਨ ਬਣਿਆ ਵੀ ਇੱਥੋਂ ਤੱਕ ਨੌਬਤ ਆ ਗਈ ਇਹ?
ਰਿਲੇਸ਼ਨਸ਼ਿਪ ਸੀਗਾ ਸਰ ਉਹਨਾਂ ਦਾ ਪਿਛਲੇ 9-10 ਸਾਲਾਂ ਤੋਂ।
ਹਾਂਜੀ।
ਇਹ ਗੱਲ ਨੂੰ ਤੋਂ ਅੱਗੋਂ ਜਵਾਕ ਠਹਿਰ ਗਿਆ ਸੀ, ਉਹਨੂੰ ਕਿਹਾ ਸੀ ਵੀ ਚੱਲ ਕੋਰਟ ਮੈਰਿਜ ਕਰਵਾ ਲੈ।
ਕੋਰਟ ਮੈਰਿਜ ਲਈ ਪਹਿਲਾਂ ਤਾਂ ਮੰਨ ਗਏ ਸੀਗੇ ਸਰ, ਬਾਅਦ ਚ ਆ ਕੇ ਮੰਨੇ ਨਹੀਂ, ਬਸ ਇਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਹੋਈ।
ਤੁਹਾਨੂੰ ਪਛਤਾਵਾ ਹੈਗਾ ਉਹਦੇ ਕੀਤੇ ਦਾ ਹੁਣ?
ਹਾਂਜੀ, ਬਹੁਤ ਜ਼ਿਆਦਾ ਸਰ।
ਹਾਂਜੀ ਸਰ, ਕੀ ਨਾਂ ਤੁਹਾਡਾ?
ASI Kirpal Singh.
ਹਾਂਜੀ, ਇਹ ਜਿਹੜੀ ਘਟਨਾ ਵਾਪਰੀ ਹੈ ਉਹਦੇ ਮਾੜਾ ਜਿਹਾ ਵੇਰਵਾ ਦਿਓ ਜੀ।
ਇਹ ਜੀ ਪਿੰਡ ਹਰਦੀਪ ਸਿੰਘ ਹੈ ਜੀ, ਪਿੰਡ ਹਿੰਮਤਪੁਰਾ। ਇਹਨਾਂ ਨੇ ਆਪਣੀ ਸਾਲੀ ਦਾ ਜਿਹੜਾ ਗਲ ਘੁੱਟ ਕੇ ਉਹਨਾਂ ਦੀ ਡੈਥ ਕਰਤੀ ਹੈ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਇਹਨੂੰ, ਜਿਨ੍ਹਾਂ ਨੇ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਜੀ।
ਇਹ ਸਰ ਕਾਰਨ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ ਇਹ?
ਇਹ ਕਾਰਨ ਨੂੰ ਹਾਲੇ ਤਫਤੀਸ਼ ਚੱਲ ਰਹੀ ਹੈ ਸਰ।
ਠੀਕ ਹੈ। ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਜੀ, ਇੱਕ ਦਿਨ।
ਠੀਕ।